ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਆਪਾਂ ਇਹ ਵੀਡੀਓ ਜਿਹੜੀ ਬਣਾ ਰਹੇ ਆ, ਇਹਦਾ ਮੇਨ ਮਕਸਦ ਵੀਡੀਓ ਬਣਾਉਣ ਦਾ ਇਹ ਆ ਵੀ ਆਪਾਂ ਦੋ ਚਾਰ ਗੱਲਾਂ ਕਰਨੀਆਂ ਨੇ ਆ ਜਿਹੜੀ ਬਿਮਾਰੀ ਚੱਲੀ ਆ corona ਵਾਇਰਸ ਦੇ ਉੱਤੇ, ਤੇ ਕੁਝ ਕੁ ਬੇਨਤੀਆਂ ਆਪਾਂ ਪ੍ਰਸ਼ਾਸਨ ਨੂੰ ਵੀ ਕਰਾਂਗੇ, ਮੌਜੂਦਾ ਸਰਕਾਰ ਨੂੰ ਵੀ ਆਪਾਂ ਬੇਨਤੀਆਂ ਕਰਾਂਗੇ। ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਵੀ ਦੱਸਿਓ। ਸਭ ਤੋਂ ਪਹਿਲੀ ਗੱਲ ਇਹ ਆ ਵੀ ਆਪਾਂ ਨੂੰ ਪਤਾ ਵੀ ਜਿਵੇਂ corona ਵਾਇਰਸ ਦੀ ਬਿਮਾਰੀ ਵੱਡੇ ਪੱਧਰ ਦੇ ਉੱਤੇ ਇਟਲੀ ਦੇ ਵਿੱਚ ਸਭ ਤੋਂ ਵੱਧ ਫੈਲੀ ਹੋਈ ਆ। ਵੀ ਪਹਿਲਾਂ ਚੀਨ ਸੀ, ਇਟਲੀ 'ਚ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ ਨੇ, ਆਪਾਂ ਵੇਖਦੇ ਹਾਂ। ਕਈ ਸੱਜਣ ਵੀਰ ਉੱਥੇ ਹੈਗੇ ਆ ਜਿਨ੍ਹਾਂ ਤੋਂ ਪੁੱਛ ਪੜਤਾਲ ਕੀਤੀ ਆ ਵੀ ਇਟਲੀ ਦੇ ਵਿੱਚ ਕਈ ਇੱਦਾਂ ਦੇ ਸ਼ਹਿਰ ਨੇ ਜਿਵੇਂ ਬਰੇਸ਼ੀਆ, ਉੱਥੇ ਬਹੁਤ ਜ਼ਿਆਦਾ ਬਿਮਾਰੀ ਫੈਲੀ ਹੋਈ ਆ, ਬਹੁਤ ਮੌਤਾਂ ਹੋ ਰਹੀਆਂ ਨੇ। ਸੋ ਬੇਨਤੀ ਇਹ ਹੈ ਵੀ ਆਪਣੇ ਇੰਡੀਆ ਦੇ ਜਿਹੜੇ ਲੋਕ ਆ ਨਾ, ਭਾਰਤ ਦੇ, ਖਾਸ ਕਰ ਪੰਜਾਬ ਦੇ ਵਿੱਚ ਵੀ ਜਾਂ ਬਾਹਰ ਵੀ ਜਿਹੜੇ ਲੋਕ ਇੱਥੇ ਬੈਠੇ ਆ ਆਪਣੇ ਇੰਡੀਆ 'ਚ ਵੱਖ-ਵੱਖ ਸਟੇਟਾਂ ਦੇ ਵਿੱਚ, ਉਹ ਨਾ ਮਜ਼ਾਕ ਦਾ ਇੱਕ ਵਿਸ਼ਾ ਬਣਾ ਰਹੇ ਆ ਇਹਨੂੰ। ਜਿਹੜੀ ਬਿਮਾਰੀ ਆ, ਉਹ ਸਮਝਦੇ ਆ ਵੀ ਸ਼ਾਇਦ ਕੋਈ ਮਜ਼ਾਕ ਹੋ ਰਿਹਾ। ਜਿਵੇਂ ਪਿਛਲੇ ਦਿਨੀਂ ਆਪਾਂ ਦੇਖਿਆ ਸੀ, ਇੱਕ ਬੰਦਾ ਜਿਹੜਾ ਉਹ ਉਹਦੇ ਵਿੱਚ ਰਾਜਨੀਤੀ ਦੇ ਵਿੱਚ ਵੀ ਆਇਆ ਸੀਗਾ, ਨੀਟੂ ਸ਼ਟਰਾਂ ਵਾਲਾ। ਉਹ ਕਹਿੰਦਾ ਵੀ ਮੇਰੇ ਕੋਲ ਦਵਾਈ ਆ। ਉਹ ਦਵਾਈ ਇੱਦਾਂ ਹੱਥ ਤੇ ਪਾ ਕੇ ਚੱਕ ਕੇ ਦਿਖਾਉਂਦਾ, ਕਹਿੰਦਾ ਵੀ ਮੈਂ ਹੁਣ ਸਾਹ ਵਧੀਆ ਆਉਣ ਲੱਗ ਗਿਆ ਨਾ। ਉਹ ਰਿਪੋਰਟਰ ਵੀ ਹੱਸਦਾ, ਕਹਿੰਦਾ ਵੀ ਯਾਰ ਹੁਣ ਤਾਂ ਤੂੰ ਪਹਿਲਾਂ ਦਾ ਵੀ ਸਾਹ ਲਈ ਜਾਂਦਾ ਤੇ ਹੁਣ ਤੈਨੂੰ ਸਾਹ ਸੌਖਾ ਆਉਣ ਲੱਗ ਗਿਆ। ਕਹਿੰਦਾ ਪਹਿਲਾਂ ਔਖਾ ਆਉਂਦਾ ਸੀ, ਹਨਾ। ਵੀ ਮਤਲਬ ਹਰ ਇੱਕ ਬੰਦਾ ਫੇਮਸ ਹੋਣਾ ਚਾਹੁੰਦਾ, ਉਹਨੂੰ ਇਦਾਂ ਸੀ ਵੀ ਮੈਂ ਫੇਮਸ ਹੋ ਜਾਂ। ਉਹ ਕੱਲ੍ਹ ਪ੍ਰਸ਼ਾਸਨ ਨੇ ਉਹਨੂੰ ਚੱਕ ਕੇ ਗ੍ਰਿਫਤਾਰ ਕਰ ਲਿਆ, ਸਲਾਖਾਂ ਪਿੱਛੇ ਸੁੱਟ ਤਾ, ਪਰਚਾ ਹੋ ਗਿਆ। ਹਾਂ, ਇੱਕ ਪਿੰਡ ਮਾਨਕੀ ਤੋਂ ਸੀ, ਉਹ ਮੇਰੇ ਕੋਲ ਵੀਡੀਓ ਪਈ ਆ, ਉਹ ਦਸਤਾਰਧਾਰੀ ਆ ਇੱਕ ਵੀਰ, ਉਹ ਬੋਲ ਰਿਹਾ ਆ, ਕਹਿੰਦਾ ਵੀ ਮੈਨੂੰ ਰੋ ਕੇ ਕਹਿੰਦਾ ਵੀ ਮੈਨੂੰ corona ਵਾਇਰਸ ਹੋ ਗਿਆ, ਤੇ ਸ਼ਾਇਦ ਉਹ ਤੇ ਵੀ ਧਾਰਾ ਜਿਹੜੀ ਲਾਗੂ ਕੀਤੀ ਗਈ ਆ, ਹਨਾ।
ਕਹਿੰਦਾ ਮੇਰੀ ਆਖਰੀ ਵੀਡੀਓ ਹੈ ਜੀ।
ਹਾਂ।
ਸ਼ੇਤਾ ਤੋਂ ਵੀ ਵਰਡ ਬੋਲ ਰਹੇ ਸੀ।
ਮਤਲਬ ਵੀ ਜਾਣ ਬੁੱਝ ਕੇ ਕਹਿ ਰਿਹਾ ਸੀ ਮੈਨੂੰ corona ਵਾਇਰਸ ਹੈ। ਉਸ ਤੋਂ ਬਾਅਦ ਇਹ ਬੰਦੇ ਦਾ ਸ਼ਾਇਦ ਗ੍ਰਿਫਤਾਰ ਕਰ ਲਏ। ਇੱਕ ਹੋਰ ਬੀਬੀ ਸੀ ਜਿਹਨੇ ਦਸਤਾਰ ਸਜਾਈ ਆ, ਉਹ ਕਹਿੰਦੀ ਵੀ ਪਿਆਜ਼ ਕੱਟ ਕੇ ਉਹਦੇ ਉੱਤੇ ਲੂਣ ਲਾ ਕੇ ਵੀ ਉਹ ਖਾ ਲਓ, ਹਨਾ, ਵੀ ਬਿਮਾਰੀ ਦੂਰ ਹੋ ਜੂ।
ਦਸਤਾਰ ਵਾਲੀ।
ਉਹ ਵੀ
ਵੀ ਇਹਨਾਂ ਸਾਰੇ ਬੰਦਿਆਂ ਨੂੰ, ਜਿਹੜੇ ਬੰਦੇ ਅਫਵਾਹਾਂ ਫੈਲਾਉਂਦੇ ਆ ਜਾਂ ਜਿਹੜੇ ਬੰਦੇ ਕਹਿੰਦੇ ਆ ਵੀ ਇਹਦਾ ਬਿਮਾਰੀ ਦਾ ਇਲਾਜ ਆ ਗਿਆ ਡਾਕਟਰਾਂ ਤੋਂ ਬਿਨਾਂ।
ਇੱਥੋਂ ਇੱਕ ਗੱਲ ਦਾ ਹੋਰ ਪਤਾ ਲੱਗਦਾ ਹੈ ਵੀ ਕੱਲਾ ਬਾਣੇ ਨਾਲ ਨਹੀਂ ਪਤਾ ਲੱਗਦਾ ਵੀ ਬੰਦਾ ਕਿਵੇਂ ਆ। ਉਹਦੇ ਬਾਣਾ ਪਾਇਆ ਹੋਇਆ, ਕੇਸਕੀ ਬੰਨ੍ਹੀ ਹੋਈ ਹੈ। ਲੋਕ ਇਹ ਸਮਝਦੇ ਨੇ ਵੀ ਹਾਂ ਵੀ ਇਹ ਸੱਚ ਬੋਲ ਰਹੀ ਹੈ, ਉਹਦੇ ਅੰਦਰ ਦਾ ਤਾਂ ਨਹੀਂ ਪਤਾ ਨਾ। ਹੈਗੀ ਉਹ ਅਫਵਾਹ ਸੀਗੀ।
ਤੇ ਬੇਨਤੀ ਅਸੀਂ ਇਹ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਆਹ ਜਿਹੜੇ ਬੰਦੇ ਅਫਵਾਹਾਂ ਫੈਲਾਉਂਦੇ ਆ ਵੀ ਇਹਨਾਂ ਬੰਦਿਆਂ ਨੂੰ, ਇਹਨਾਂ ਤੇ ਸਖਤ ਕਾਰਵਾਈ ਕਰੋ, ਕਿਉਂਕਿ ਜਦੋਂ ਇਦਾਂ ਦੇ ਬੰਦੇ ਅਫਵਾਹਾਂ ਫੈਲਾਉਂਦੇ ਆ ਤਾਂ ਫੇਮਸ ਹੋਣ ਵਾਸਤੇ, ਮਸ਼ਹੂਰ ਹੋਣ ਵਾਸਤੇ ਅਫਵਾਹਾਂ ਫੈਲਾਉਂਦੇ ਆ। ਤੇ ਨਾਲ ਇੱਕ ਬੇਨਤੀ ਹੋਰ ਹੈ ਵੀ ਜਿਵੇਂ ਸਰਕਾਰ ਕਹਿੰਦੀ ਹੈ ਵੀ ਜਿਹੜੀਆਂ ਲੋੜੀਂਦੀਆਂ ਜਿਹੜੀਆਂ ਮਤਲਬ ਕਿ ਸੰਸਥਾਵਾਂ ਨੇ ਉਹ ਖੁੱਲੀਆਂ ਰੱਖੀਆਂ ਜਾਣਗੀਆਂ ਹਨਾ, ਵੀ ਫੂਡ ਸਪਲਾਈ ਵਾਲਾ ਜਿਹੜਾ ਮਹਿਕਮਾ ਹੋ ਗਿਆ ਹਨਾ, ਗਰੋਸਰੀ ਵਾਲਾ ਕੰਮ, ਤੇ ਬਾਕੀ ਦੁੱਧ ਦੀਆਂ ਡੈਰੀਆਂ, ਹਸਪੀਟਲ, ਇਹ ਸਾਰੀਆਂ ਚੀਜ਼ਾਂ ਨੇ ਵੀ ਜਿਹੜੀਆਂ ਖੁੱਲੀਆਂ ਰੱਖੀਆਂ ਜਾਣਗੀਆਂ। ਉੱਥੇ ਇੱਕ ਨਾਲ ਗੱਲ ਇਹ ਵੀ ਹੈ ਵੀ ਠੇਕੇ ਵੀ ਖੁੱਲੇ ਰਹਿਣਗੇ। ਮੌਜੂਦਾ ਸਰਕਾਰ ਨੂੰ ਬੇਨਤੀ ਹੈ ਵੀ ਆਹ ਠੇਕੇ ਨੇ ਜਿਹੜੇ ਉਹ ਖੁੱਲੇ ਰੱਖਣ ਦਾ ਕੋਈ ਮਕਸਦ ਨਹੀਂ ਹੈਗਾ, ਇਹਨੂੰ ਬੰਦ ਕਰਨੇ ਚਾਹੀਦੇ ਆ ਹਨਾ, ਕਿਉਂਕਿ ਲੋਕ ਹੁਣ ਵਿਹਲੇ ਆ ਤੇ ਵਿਹਲੇ ਲੋਕਾਂ ਨੇ ਕਰਨਾ ਕੀ ਆ ਵੀ ਸ਼ਰਾਬ ਤਾਂ ਫਿਰ ਪੀਣੀ ਆ। ਤੇ ਇਹ ਕੁਝ ਬੇਨਤੀਆਂ ਸੀ, ਬਾਕੀ ਇਹ ਵੀਰ ਵੀ ਆਪਣੀ ਆਪਣੀ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਕਰਨਗੇ। ਇੱਕ ਬੇਨਤੀ ਮੈਂ ਹੋਰ ਕਰਦਾ ਵੀ ਆਪਾਂ ਇਹਨੂੰ ਮਜ਼ਾਕ ਦਾ ਪਾਤਰ ਬਣਾ ਕੇ ਨਾ ਚੱਲੀਏ ਬਿਮਾਰੀ ਨੂੰ, ਆਪਾਂ ਸੀਰੀਅਸ ਹੋਈਏ। ਤੁਸੀਂ ਕਹੋਗੇ ਵੀ ਤੁਸੀਂ ਚਾਰ ਜਾਣੇ ਇੱਥੇ ਬਹਿ ਕੇ ਗੱਲਾਂ ਮਾਰੀ ਜਾਂਦੇ ਹੋ, ਤੁਸੀਂ ਤਾਂ ਮਾਸਕ ਪਹਿਨੇ ਨਹੀਂ ਹੈਗੇ। ਅਸੀਂ ਭਰਾਵੋ ਕਿਤੇ ਬਾਹਰ ਨਹੀਂ ਜਾਂਦੇ, ਅਸੀਂ ਆਪਣੇ ਘਰੇ ਬੈਠੇ ਆ ਤੇ ਬਾਹਰ ਨਹੀਂ ਨਿਕਲ ਰਹੇ, ਸਾਰੇ ਆਪਣੇ ਆਪਣੇ ਘਰੇ ਬੈਠੇ ਹੋਏ ਆ।
ਇਹ ਤਾਂ ਬਸ ਇੱਕ ਸਿਰਫ ਵੀਡੀਓ ਬਣਾਉਣ ਲਈ ਇਕੱਠੇ ਹੋਏ ਆ।
ਹਾਂ, ਵੀਡੀਓ ਬਣਾਉਣ ਵਾਸਤੇ ਇਕੱਠੇ ਹੋਏ ਆ। ਤੇ ਜਿਹੜੀ ਮੈਂ ਬੇਨਤੀ ਕਰਦਾ ਸੀ ਵੀ ਮਜ਼ਾਕ ਦਾ ਪਾਤਰ ਨਾ ਬਣਾਓ, ਆਪਣੇ ਘਰਾਂ 'ਚ ਰਹੋ। ਆਪਾਂ ਇੱਕ ਹਫਤਾ, 10 ਦਿਨ, 12 ਦਿਨ, ਜਿੰਨੇ ਵੀ ਦਿਨ ਹੈਗਾ ਹਨਾ, ਕਰਫਿਊ ਲੱਗਿਆ ਹੋਇਆ, ਆਪਣੇ ਘਰਾਂ 'ਚ ਰਹੀਏ। ਸੋ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ।
ਗੱਲ ਦਾ ਨਿਰਣਾ ਹੋਰ ਵੀ ਕਰਤਾ ਇਹਨੇ ਬਿਮਾਰੀ ਨੇ। ਉਹ ਨਿਰਣਾ ਇਹ ਕਰਤਾ ਵੀ ਜਿਹੜੇ ਬਾਬੇ ਨੇ, ਜਿਹੜੇ ਕਹਿੰਦੇ ਨੇ ਵੀ ਅਸੀਂ ਵੀ ਇਲਾਜ ਕਰਦੇ ਆਂ, ਵੱਡੇ ਤੋਂ ਵੱਡਾ ਇਲਾਜ ਕਰਦੇ ਆਂ, ਉਹਨਾਂ ਦਾ ਵੀ ਸਾਹਮਣੇ ਆ ਗਿਆ ਸਾਰਾ ਕੁਝ। ਕਰ ਸਕਦੇ ਸੀ ਉਹ, ਹੁਣ ਲੋੜ ਆ ਉਹਨਾਂ ਦੀ।
ਔਰ ਜਿਹੜੇ ਬਾਬੇ ਕਹਿੰਦੇ ਸੁਨਾਮੀ ਰੋਕ ਦਿੰਦੇ ਆ ਅਸੀਂ, ਹੜ੍ਹ ਰੋਕ ਦਿੰਦੇ ਆ, ਆਪਾਂ ਗੱਡੀਆਂ 'ਚ ਦੇਖਦੇ ਆ, ਉੱਥੇ ਪੋਸਟਰ ਲੱਗਿਆ ਹੁੰਦਾ ਵੀ ਕਾਲਾ ਜਾਦੂ ਹਨਾ, ਕਾਲਾ ਇਲਮ, ਵੀ 24 ਘੰਟੇ 'ਚ ਹਰ ਸਮੱਸਿਆ ਦਾ ਹੱਲ। ਉਹਨਾਂ ਨੂੰ ਫੋਨ ਲਾ ਕੇ ਦੇਖੋ, ਕਹਿੰਦੇ ਵੀ ਹਾਂ ਹਾਂ ਸਾਰੇ ਹੱਲ ਕਰਦੇ ਆ ਵੀ corona ਵਾਇਰਸ, ਕਹਿੰਦਾ ਇਹ ਇਲਾਜ ਨਹੀਂ ਹੈਗਾ ਹਨਾ। ਇਹ ਇਹਨਾਂ ਚੀਜ਼ਾਂ ਦਾ ਵੇਖੋ ਪਤਾ ਲੱਗ ਗਿਆ ਵੀ ਆ ਜਿਹੜੇ ਬਾਬੇ ਸੀ ਢੋਂਗੀ ਆ, ਜਿਹੜੇ ਪਖੰਡੀ ਸਾਧ ਬੈਠੇ ਆ, ਵੀ ਭਰਾਵੋ ਇਹ ਇਹਨਾਂ ਕੋਲ ਕੱਖ ਨਹੀਂ ਹੈਗਾ। ਆਪਣੀ ਸੇਫਟੀ ਤੁਹਾਨੂੰ ਆਪ ਰੱਖਣੀ ਪਊਗੀ। ਜੇ ਆਪਣੀ ਕੇਅਰ ਆਪ ਕਰੋਗੇ, ਆਪਣੇ ਪਰਿਵਾਰ ਦੀ ਕਰੋਗੇ, ਤਾਂ ਆਪਾਂ ਬਿਮਾਰੀ ਤੋਂ ਬਚ ਸਕਦੇ ਹਾਂ ਹਨਾ।
ਤੇ ਦੂਸਰਾ ਭਾਈ, ਆਹ ਜਿਹੜੀਆਂ ਵੀ ਅਫਵਾਹਾਂ ਨੇ, ਇਹਨਾਂ ਅਫਵਾਹਾਂ ਤੋਂ ਬਚੋ, ਠੀਕ ਹੈ ਨਾ? ਕਈ ਨਾ ਕਈ ਹੋ ਜਾਵੇ ਕਿਤੇ ਕਿਸੇ ਦਾ ਘਰ ਬਰਬਾਦ ਹੋ ਜੇ ਇੱਕ ਅਫਵਾਹ ਪਿੱਛੇ ਸਾਰਾ। ਵੀ ਆਪਾਂ ਇੱਕ ਚੀਜ਼ ਧਿਆਨ 'ਚ ਰੱਖ ਕੇ ਚੱਲੋ ਵੀ ਆਪਾਂ ਕਿਸੇ ਦੇ ਪਿੱਛੇ ਕੋਈ ਲੱਗਣਾ ਨਹੀਂ ਹੈਗਾ, ਠੀਕ ਹੈ ਨਾ? ਅਫਵਾਹਾਂ ਤੋਂ ਥੋੜਾ ਸੰਕੋਚ ਕਰੋ, ਠੀਕ ਹੈ? ਤੇ ਉਦੋਂ ਬਾਅਦ ਜਿਹੜੇ ਵੀ ਬਾਬੇ ਜਾਂ ਜਿਹੜੇ ਵੀ, ਜ਼ਰੂਰੀ ਨਹੀਂ ਹੈਗਾ ਵੀ ਬਾਣਾ ਪਾ ਕੇ ਸੱਚ ਬੋਲਿਆ ਜਾਂਦਾ, ਬਹੁਤ ਵਿੱਚ ਬੈਠੇ ਨੇ ਜਿਹੜਾ ਝੂਠ ਬੋਲਦੇ ਹੈਗੇ, ਠੀਕ ਹੈ ਨਾ? ਵੀ ਵੀਰ ਬਣ ਕੇ ਕਿਸੇ ਦੇ ਪਿੱਛੇ ਨਾ ਲੱਗੋ, ਆਪਦਾ ਘਰੇ ਰਹੋ ਤੇ ਅਫਵਾਹਾਂ ਤੋਂ ਬਚਤ ਰੱਖੋ, ਆਪਦੇ ਪਰਿਵਾਰ ਦੀ ਸੇਫਟੀ ਰੱਖੋ ਵੀਰੇ, ਠੀਕ ਹੈ ਨਾ? ਆਪਾਂ ਤਾਂ ਇਹੀ ਚਾਹੁੰਦੇ ਆ ਵੀ ਆਪਣਾ ਪੰਜਾਬ ਦੇ ਉੱਤੇ, ਸਾਰੇ ਆਲ ਵਰਲਡ ਦੇ ਉੱਤੇ ਵੀ ਸੇਫਟੀ ਰਹੇ, ਵੀ ਕਦੇ ਕਿਸੇ ਦਾ ਘਰ ਬਰਬਾਦ ਨਾ ਹੋਵੇ। ਇਸ ਚੀਜ਼ ਦੇ ਵਿੱਚ ਥੋੜਾ ਜਿਹਾ ਇਹ ਧਿਆਨ ਦੇ ਵਿੱਚ ਰੱਖ ਕੇ ਦੱਸੋ।
ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਵੀ ਐਲਾਨ ਕਰ ਦਿੱਤਾ ਹੈਗਾ ਵੀ ਜਿਹੜੇ ਬੱਚੇ ਘਰਾਂ 'ਚ ਨੇ ਵੀ ਉਹਨਾਂ ਨੂੰ ਅਸੀਂ ਮਾਲੀ ਮਦਦ ਕਰਾਂਗੇ, ਉਵੇਂ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਜਿਹੜੇ ਦਿਹਾੜੀਦਾਰ ਬੰਦੇ ਨੇ ਉਹਨਾਂ ਦੀ ਵੀ ਮਾਲੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਜਿਹੜੇ ਇੱਕ ਬੰਦਾ ਆਪ ਕਮਾ ਕੇ ਦਿਹਾੜੀ ਕਰਕੇ ਹੱਥ ਨੇ ਢਿੱਡ ਭਰਦਾ ਹੈਗਾ, ਉਹ ਹੁਣ ਕਰਫਿਊ ਦੇ ਵਿੱਚ ਕਿਵੇਂ ਢਿੱਡ ਭਰੂਗਾ? ਇਸ ਲਈ ਸਰਕਾਰ ਨੂੰ ਚਾਹੀਦਾ ਹੈ ਵੀ ਉਹ ਉਹਨਾਂ ਦੀ ਮਦਦ ਕਰੇ ਦਿਹਾੜੀਦਾਰ ਬੰਦੇ, ਤਾਂ ਕਿ ਉਹ ਰੋਟੀ ਆਪਣੀ ਰੱਜ ਕੇ ਖਾ ਸਕਣ।
ਬਾਕੀ ਵੀਰ ਦੀ ਗੱਲ ਬਹੁਤ ਵਧੀਆ ਹੈ ਨਾ ਵੀ ਜਿਵੇਂ ਦਿਹਾੜੀਦਾਰ ਜਿਹਨੂੰ ਚਾਰ ਖੁੱਡ ਆਉਂਦੇ ਨੇ, ਭਰਾਵੋ ਸਹੀ ਗੱਲ ਤਾਂ ਉਹ ਕਹਿਣਾ, ਜਿਹਨੂੰ ਚਾਰ ਖੁੱਡ ਆਉਂਦੇ ਨੇ ਉਹ ਤਾਂ ਅਗਲਾ ਘਰੇ ਵੀ ਬਹਿ ਜੂ 15 ਦਿਨ, ਪਰ ਜਿਹੜਾ ਬੰਦਾ ਦਿਹਾੜੀਦਾਰ ਹੈ, ਦਿਹਾੜੀ ਕਰਕੇ ਉਹਦਾ ਅਗਲੇ ਦੇ ਚੁੱਲ੍ਹੇ 'ਚ ਅੱਗ ਬਲਦੀ ਆ, ਉਹ 10-15 ਦਿਨ ਕਿਵੇਂ ਬਹਿ ਕੇ ਖਾਊਗਾ ਹਨਾ? ਉਹ ਕਿਵੇਂ ਮੰਗ ਕੇ ਖਾਊਗਾ ਜਾਂ ਕਿਵੇਂ ਘਰੇ ਬਹਿ ਕੇ ਖਾਊ ਜਿਹਦੀ ਦਿਹਾੜੀ ਦੀ ਕੰਮ ਚੱਲਦਾ, ਘਰ ਸਾਰਾ ਪਰਿਵਾਰ ਚੱਲਦਾ। ਸੋ ਇੱਕ ਵੀਡੀਓ ਅਸੀਂ ਦੇਖੀ ਸੀ, ਉਹ ਪਿੰਡ ਪੱਖੀ ਕਲਾਂ ਦਾ ਕੋਈ ਸਰਪੰਚ ਹੈਗਾ, ਉਹਦੇ ਨਾਲ ਕੁਝ ਮੈਂਬਰ ਵੀਰ ਨੇ ਹਨਾ, ਉਹਦਾ ਬਹੁਤ ਸ਼ਲਾਘਾਯੋਗ ਕਦਮ ਹੈ। ਉਹ ਕਹਿੰਦਾ ਵੀ ਮੈਂ ਆਪਣੇ ਪੱਖ ਤੋਂ ਹਨਾ ਵੀ ਜਿੰਨੇ ਕੁ ਮੇਰੇ ਨਾਲ ਵੀਰ ਜੁੜੇ ਆ ਜਾਂ ਮੈਂ ਆਪ ਹਨਾ, ਕਹਿੰਦਾ ਵੀ ਮੈਂ ਆਪ ਮਾਲੀ ਸਹਾਇਤਾ ਕਰੂੰਗਾ, ਮਦਦ ਕਰੂੰਗਾ, ਕਹਿੰਦਾ ਜਿੰਨੀ, ਹਾਂ ਦਿਹਾੜੀਦਾਰ ਬੰਦਿਆਂ ਦੀ, ਬਾਕੀਆਂ ਦੀ ਨਹੀਂ, ਦਿਹਾੜੀਦਾਰ ਬੰਦਿਆਂ ਦੀ ਜਿਨ੍ਹਾਂ ਨੂੰ ਵਿਚਾਰੇ ਗਰੀਬ ਨੇ ਹਨਾ ਆਰਥਿਕ ਪੱਖ ਤੋਂ।
ਮਦਦ ਕਰੋ ਦਿਹਾੜੀਦਾਰ ਬੰਦਿਆਂ ਦੀ,
ਸੋ ਨਾਲ ਨਾਲ ਇਹ ਵੀ ਬੇਨਤੀ ਆ ਵੀ ਜਿਵੇਂ ਜਥੇਦਾਰ ਕਹਿੰਦਾ ਵੀ ਗੋਲਕਾਂ ਦੇ ਮੂੰਹ ਖੋਲ੍ਹੇ ਗਏ ਨੇ, ਉਹ ਭਾਈ ਹਾਂ
ਕਦੇ ਮੂੰਹ ਖੋਲੇ ਨਾ ਜਾਣ, ਉਹ ਮੂੰਹ ਅੱਗੇ ਖੋਲ ਕੇ ਅੱਗੇ ਵੰਡੇ ਵੀ ਜਾਣ, ਦਿਹਾੜੀਦਾਰ
ਮੂੰਹ ਖੋਲ ਕੇ ਨਾ ਰੱਖੇ ਜਾਣ, ਖੋਲੇ ਮੂੰਹਾਂ ਦਾ ਕੀ ਕਰੀਏ, ਵੰਡੇ ਵੀ ਜਾਣ, ਉਹਦੀ ਸਹਾਇਤਾ ਵੀ ਆਪਾਂ ਕਰੀਏ ਹਨਾ, ਸ਼੍ਰੋਮਣੀ ਕਮੇਟੀ ਹੈ ਜਿਹੜੀ।
ਕੱਲਾ ਬਿਆਨ ਬਿਆਨ ਲਾਗੂ ਨਾ ਹੋਵੇ ਕੰਮ।
ਹਾਂ, ਬਾਕੀ ਇਕੱਲੀ ਸ਼੍ਰੋਮਣੀ ਕਮੇਟੀ ਦੀ ਗੱਲ ਨਹੀਂ ਆ, ਪਿੰਡਾਂ ਦੇ ਜਿਹੜੇ ਗੁਰਦੁਆਰੇ ਨੇ, ਆਪਾਂ ਕਹਿੰਦੇ ਤਾਂ ਹੈਗਾ ਵੀ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਹਨਾ, ਇਹ ਚੀਜ਼ ਲਾਗੂ ਵੀ ਹੋਵੇ। ਭਰਾਵੋ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਚਾਰਾਂ ਨੂੰ ਲੱਖ ਲੱਖ ਰੁਪਈਆ, 2-2 ਲੱਖ, 5-5 ਲੱਖ ਦੇ ਦਿਓ, ਅਸੀਂ ਆਪਦੀ ਗੱਲ ਨਹੀਂ ਕਰਦੇ। ਉਹਨਾਂ ਆਰਥਿਕ ਤੌਰ ਤੇ ਜਿਹੜੇ ਤੰਗ ਨੇ ਨਾ ਬੰਦੇ, ਉਹਨਾਂ ਦੀ ਗੱਲ ਕਰਦੇ ਆ ਵੀ ਆ ਗਰੀਬ ਜਿਹੜੇ ਹੈਗੇ ਨੇ, ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਇਹ ਗੱਲ ਲਾਗੂ ਹੋਵੇ। ਹੁਣ ਪਿੰਡਾਂ ਦੇ ਗੁਰਦੁਆਰਿਆਂ ਨੂੰ ਵੀ ਚਾਹੀਦਾ ਵੀ ਭਾਈ ਜਿੰਨੀ ਕੁ ਮਦਦ ਹੋ ਸਕਦੀ ਹੈ ਉਹਨਾਂ ਦੀ ਕਰੋ ਹਨਾ। ਤੇ
ਡੇਰਿਆਂ ਨੂੰ ਵੀ ਚਾਹੀਦਾ, ਜਿਵੇਂ ਆਪਣੇ ਪੰਜਾਬ 'ਚ 12,800 ਪਿੰਡ ਹੈ ਲਗਭਗ ਤੇ 18,000 ਡੇਰਾ ਹੋ ਰਿਹਾ ਹੈ, ਤਾਂ ਡੇਰਿਆਂ ਨੂੰ ਵੀ ਚਾਹੀਦਾ
18,000 ਡੇਰਾ।
ਡੇਰਿਆਂ ਦੀ ਇਹ ਵੀ ਅਸੀਂ ਗੱਲ ਕਰਨੀ ਸੀ ਵੀ 12,800 ਲਗਭਗ ਪਿੰਡ ਹੈ ਪੰਜਾਬ 'ਚ, 18,000 ਡੇਰਾ ਰਜਿਸਟਰ ਤੇ ਅਨਰਜਿਸਟਰ। ਸੋ ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਵੇਖੋ, ਜੇ 18,000 ਡੇਰੇ ਦੀ ਥਾਂ ਤੇ 18,000 ਹਸਪੀਟਲ ਹੁੰਦਾ ਹਨਾ, ਕੋਈ ਨਾ ਕੋਈ ਇਲਾਜ ਨਾ ਲੱਭਿਆ ਜਾਂਦਾ।
ਹਸਪੀਟਲ ਹੁੰਦਾ, ਇਲਾਜ।
ਪਰ ਸਾਡੇ ਲੋਕਾਂ ਨੇ ਜਾ ਕੇ 18,000 ਡੇਰਾ ਬਣਾਇਆ, ਕਿਹਨੇ? ਸਾਡੇ ਵਰਗਿਆਂ ਨੇ ਬਣਾਇਆ।
ਹੁਣ ਉਹ ਡੇਰਿਆਂ ਦੇ ਵਿੱਚੋਂ ਕੋਈ ਵੀ corona ਵਾਇਰਸ ਦਾ ਇਲਾਜ ਨਿਕਲ ਸਕਦਾ?
ਬਣਾ ਤਾਂ ਲਏ ਡੇਰੇ।
ਡੇਰੇ ਤਾਂ ਬਣਾ ਲਏ, ਵੀ ਡੇਰਿਆਂ ਤੋਂ corona ਵਾਇਰਸ ਦਾ ਇਲਾਜ ਮਿਲ ਜੂਗਾ ਹੁਣ?
ਸਭ ਤੋਂ ਪਹਿਲਾਂ ਇਹ ਪ੍ਰਸ਼ਾਸਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰੇ, ਉਹਨਾਂ ਨੂੰ ਫੋਲੋ ਕਰੋ। ਉਹਨਾਂ ਨੇ ਕਰਫਿਊ ਲਗਾਇਆ ਹੈ ਆਪਣੇ ਲਈ, ਆਪਣੀ ਸੇਫਟੀ ਦੇ ਲਈ ਉਹ ਲਗਾਇਆ, ਠੀਕ ਹੈ ਨਾ? ਸਰਕਾਰ ਨੂੰ ਵੀ ਫੋਲੋ ਕਰੋ ਤੇ ਉਹਦੀ ਉਲੰਘਣਾ ਨਾ ਕਰੋ, ਠੀਕ ਹੈ ਨਾ? ਵੀ ਇਹ ਚੀਜ਼ ਦਾ ਵੀ ਤੁਸੀਂ ਧਿਆਨ ਚੱਲ ਕੇ ਚੱਲੋ।
ਵੱਧ ਤੋਂ ਵੱਧ ਸਰਕਾਰ ਦਾ ਸਹਿਯੋਗ ਦਿਓ।
ਆਹ ਇੱਕ ਗੱਲ ਬਾਰ-ਬਾਰ ਮੈਂ ਵੀ ਬੂਬਣਿਆਂ ਬਾਰੇ ਗੱਲ ਕਰ ਰਿਹਾ, ਜਿਹੜੇ ਕਹਿੰਦੇ ਨੇ ਵੀ ਅਸੀਂ ਸਭ ਕੁਝ ਕਰਦੇ ਆਂ, ਵੀ ਵੱਡੇ ਤੋਂ ਵੱਡੇ ਇਲਾਜ ਕਰੇ ਨੇ। ਇਹ ਭਰਾਵੋ ਕੁਝ ਵੀ ਨਹੀਂ ਕਰ ਸਕਦੇ। ਕੱਲਾ ਡਾਕਟਰ ਹੀ ਹੈ ਜਿਹਨੂੰ ਆਪਾਂ ਦੂਸਰਾ ਰੱਬ ਮੰਨਦੇ ਆਂ, ਹਨਾ?
ਅੱਧਾ ਰੱਬ ਆਪਾਂ ਡਾਕਟਰ।
ਅੱਧਾ ਰੱਬ ਡਾਕਟਰ ਹੈ ਆਪਣਾ। ਇਸੇ ਕਰਕੇ ਬਸ ਸਾਡੀ ਇਹੀ ਬੇਨਤੀ ਹੈ ਵੀ ਇਹਨਾਂ ਭਗਵੇਂ ਚੋਲੇ ਵਾਲਿਆਂ ਤੋਂ ਸੰਕੋਚ ਕਰੋ।
ਬੂਬਣਿਆਂ ਤੋਂ ਬਚੋ।
ਇਹਦੀ ਸਿਰਫ ਡਾਕਟਰ ਹੀ ਇਲਾਜ ਕਰ ਸਕਦਾ, ਕੋਈ ਬੂਬਣਾ ਨਹੀਂ ਕਰ ਸਕਦਾ।
ਹਾਂ, ਠੀਕ ਹੈ ਵੀਰੋ, ਜੇ ਵੀਡੀਓ ਹਨਾ ਚੰਗੀ ਲੱਗੀ, ਸਾਡੀ ਗੱਲਬਾਤ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਭਰਾਵੋ, ਸਾਡੀ ਤਾਂ ਸੋਚ ਇਦਾਂ ਦੀ ਆ ਹਨਾ, ਆਪਾਂ ਕਿਸੇ ਬਾਬੇ, ਕਿਸੇ ਬੂਬਣੇ ਨੂੰ, ਕਿਸੇ ਸਾਧ ਸੰਤ ਨੂੰ ਨਹੀਂ ਮੰਨਦੇ, ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਆ, ਮੱਥਾ ਟੇਕਦੇ ਆ। ਸੋ ਇਹ ਗੱਲਾਂ ਬਾਤਾਂ ਕੀਤੀਆਂ ਨੇ। 18,000 ਡੇਰਾ ਤਾਂ ਭਾਈ ਬਣਾਤਾ ਪੰਜਾਬ 'ਚ, 18,000 ਹਸਪੀਟਲ ਹੁੰਦਾ ਹਨਾ, ਤਾਂ ਬਹੁਤ ਚੰਗਾ ਹੋਣਾ ਸੀ।
ਹੋਰ ਹੋਣਾ ਸੀ।
ਹਾਂ, ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।